ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਬਈ ਤਾਜੀ ਸੂਈ ਹੈ ਤੇ ਦੋ ਗੱਬਣਾਂ ਨੇ ਬਾਈ, ਤੇ ਇੱਕ ਬਈ ਟੌਪ ਬਰੀਡ ਦੀ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ, ਪਿੰਡ ਭਾਈਵਾਲ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ, ਇਧਰੋਂ ਸਲਾਹਪੁਰਾ ਵੀਰੇ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਪਿਆ ਹੋਰ।
ਠੀਕ ਹੈ, ਕਦੋਂ ਸੂਈ ਆ ਬਾਈ?
ਇਹ ਰਾਤ ਦੀ ਸੂਈ ਆ, ਜੇਰ ਜੂਰ ਦੀ ਕੰਪਲੀਟ ਆ ਗਿਆਰਾਂ ਕੁ ਵਜੇ ਤੇ ਦੀ।
ਠੀਕ ਹੈ, ਬੱਚਾ ਕੀ ਆ?
ਬੱਚਾ ਮੰਗਦਾ ਬਈ ਸੱਤ ਕਿਲੋ ਦਾ ਬੋਲਾ ਕੱਢਿਆ ਵਾ।
ਸੱਤ ਲੀਟਰ ਬੋਲਾ ਬਾਈ ਨੇ।
ਸੱਤ ਅੱਠ ਕਿਲੋ।
ਆਰਡਰ ਦੇਖੋ, ਪੰਡ ਵਰਗਾ ਆਰਡਰ ਕੱਲਾ।
ਇਹਦਾ ਬਾਈ ਤੇਈ ਕਿਲੋ ਦੁੱਧ ਕੰਡੇ ਵਾਲੇ ਦਾ ਪਲੂਨ ਦਾ।
ਠੀਕ ਆ।
ਜਰਸੀ ਚ ਪੈਂਦੀ ਆ ਪੂਰੀ, ਐ ਨੀ ਗੱਲ, ਠੰਡੀ ਸੀ ਲਾ।
ਜਰਸੀ ਚ ਪੈਂਦੀ ਆ, ਬਰੀਡ ਫੁੱਲ ਚੰਗੀ ਆ, ਠੰਡੀ ਦੇਖੋ ਲੈ, ਜਿਵੇਂ ਮਰਜੀ ਬੈਠਾ ਰਹੇ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਕੱਦ ਵਾਲੀ ਲੈ, ਠੰਡੀ ਸੀ ਲੈ, ਥਣ ਤੇ ਚਵਾਈ ਲੈ, ਚਵਾਈ ਇੱਕ ਨੰਬਰ ਆ।
ਚਵਾਈ ਦੇਖ, ਚਵਾਈ ਬੜੀ ਚੰਗੀ ਆ ਨਾ ਬਾਈ, ਮੁੱਠੀ ਵਾਲਾ ਤੇ ਲੈ ਜਿਵੇਂ ਮਰਜੀ ਬਾਈ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕੱਲਾ ਕੱਲਾ ਥਣ।
ਲੈ ਬਾਹਲੀ ਨਹੀਂ ਆ ਚੰਗੇ ਭਾਵੇਂ ਜਵਾਬ ਚੋਲੇ ਲੈ ਯਾਰ ਬਈ। ਲੈ ਥਾਣ ਲੇਵਾ ਡਾਕਟਰ ਨੇੜੇ ਦਿਖਾ, ਇੱਕ ਇਹ ਜਿਹਾ ਥਾਣ ਲੱਗਿਆ ਉਹਦੇ।
ਹੂੰ, ਕੀ ਬਾਤ ਆ ਬਾਈ, ਦੁੱਧ ਬਾਕੀ
ਚੋਣ ਲੈ ਲੇਵਾ ਦੇਖ ਡਾਕਟਰ, ਐਡਾ ਲੇਵਾ ਨਹੀਂ ਲੱਗਦਾ, ਬਹੁਤ ਲੇਵਾ ਮੂਰੇ ਉਦੋਂ ਜ਼ਿਆਦਾ ਤੇ ਮਗਰ ਉਦੋਂ ਵੀ ਚੌੜਾ ਦੇਖ, ਦੋ ਫੁੱਟ ਨੂੰ ਚੌੜਾ ਹੀ ਫਾਇਦਾ ਮਗਰ।
ਨਹੀਂ ਲੱਗਦਾ ਬਾਈ, ਮਗਰ ਉਦੋਂ ਵੀ ਜ਼ਿਆਦਾ ਆ। ਸਹੀ ਗੱਲ। ਖੋਲ ਦੋ ਬਾਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਆ ਜਿਹੜੀ ਕਰਮ ਵਾਲੀ ਫੁੱਲ ਚੰਗੀ ਹੋਊ।
ਜਮਾਂ ਹੀ ਬਈ ਪੱਚੀ ਕਿਲੋ ਦੁੱਧ ਦੇਣਾ ਵੀਰੇ ਕੰਡੇ ਵਾਲਾ।
ਪੱਚੀ ਲੀਟਰ ਦੁੱਧ ਦੀ ਬਾਈ ਕਹਿੰਦਾ ਆਪਣੇ ਤੋਂ ਉਮੀਦ ਕਰਾਂਗੇ।
ਲੈ ਮੂੰਹ ਮਾ ਦੇ ਡਾਕਟਰ,
ਫੇਸ ਦੇਖੋ, ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ।
ਜਾਨ ਜੂਨ ਫੁੱਲ ਆਏ ਨੀ ਵੀ ਛੋਟੀ ਛਾਟੀ ਨਹੀਂ ਕਰਦਾ ਲਈ ਆਏ ਨੀ,
ਹਾਂ ਵੀਰੇ, ਰਾਜੀ ਰੂਜੀ ਚੰਗੀ ਆ, ਥਣ ਹਵਾਨਾ ਚੰਗਾ, ਧਾਰ ਬਹੁਤ ਚੰਗੀ ਆਈ ਆ, ਚਵਾਈ ਦੀ ਫੁੱਲ ਚੰਗੀ ਆ, ਬਿਨਾਂ ਨਿਆਣੇ ਤੋਂ ਬਿਨਾਂ ਬੱਚਾ ਲਾਏ ਤੋਂ ਜਿਵੇਂ ਮਰਜ਼ੀ ਧਾਰਾ ਮਾਰ ਲੈ, ਕੋਈ ਚੱਕਰ ਹੀ ਨਹੀਂ, ਕਿਹਾ ਕਰਮ ਵਾਲੀ ਨੇ ਕੁਛ ਵੀ ਨਹੀਂ ਬਾਈ।
ਠੰਡੀ ਸੀ ਲੈ। ਲੈ ਆਈਂ ਬਹਿ ਜਾ ਕੋਈ
ਤੇ ਮੁੱਲ ਕੀ ਆ ਬਾਈ ਇਹਦਾ?
ਬਈ ਮੁੱਲ ਤਾਂ ਪਚਾਸੀ ਹਜ਼ਾਰ ਆ, ਪਚਾਸੀ ਹਜ਼ਾਰ, ਸਤੱਤਰ ਹਜ਼ਾਰ ਰੁਪਇਆ ਲੈਣਾ ਬਈ ਇਹਦਾ,
ਕਿੰਨਾ ਵੀਰੇ? ਪਚਾਸੀ। ਠੀਕ ਆ, ਪਚਾਸੀ ਹਜ਼ਾਰ ਰੁਪਇਆ ਮੁੱਲ ਆ ਬਾਈ।
ਭਾਵੇਂ ਨੱਬੇ ਹਜ਼ਾਰ ਮੁੱਲ ਦਾ, ਪੱਚੀ ਕਿਲੋ ਕੰਡੇ ਦਾ ਦੁੱਧ ਦੇਣਾ ਬੱਚੀ ਨੇ ਬਈ।
ਠੀਕ ਆ ਬਾਈ, ਬੜਾ ਕਮਾਲ ਦਾ ਬਈ ਆਰਡਰ, ਬਹੁਤ ਸੋਹਣਾ।
ਥਾਂ ਲੇਵਾ ਦੇ ਡਾਕਟਰ, ਲੈ ਠੰਡੀ ਸੀ ਲੈ, ਥਾਣ ਦੇਖ ਡਾਕਟਰ, ਲੈ ਆਇਆ ਝੋਲਾ ਮਗਰ ਦੀ ਵੇਖ ਨੂੰ
ਭਾਂਡਾ ਦੇਖੋ, ਭਾਂਡੇ ਤੋਂ ਜੱਜਮੈਂਟ ਲਾਇਓ, ਦੁੱਧ ਵਾਕਈ ਚੰਗਾ ਦੇਊ। ਹੂੰ, ਲੈ ਮੌਜ ਨਾ ਬਾਈ ਮਗਰ ਬਹਿ ਕੇ ਧਾਰਾ ਮਾਰਦੀ ਆ, ਮੈਂ ਕਹਿੰਦਾ ਹਿੱਲਣ ਵਾਲੀ ਤਾਂ ਹੈ ਹੀ ਨਹੀਂ ਕਰਮ ਵਾਲੀ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਜਵਾਕ ਚੋਲੇ ਯਾਰ। ਲੈ
ਚੋਣ ਬੜਾ ਚੰਗਾ, ਮੌਜ ਨਾਲ ਖੜੀ ਆਰਾਮ ਨਾਲ।
ਨਾ ਨਾ ਚੋਣ ਨਹੀਂ ਲੱਗਣਾ ਡਾਕਟਰ ਇਹ ਜਾ ਕਿਸੇ ਨੂੰ। ਲੈ
ਸਹੀ ਗੱਲ ਆ ਬਈ, ਜਿਵੇਂ ਮਰਜ਼ੀ ਧਾਰਾ ਮਾਰੀ,
ਲੈ ਇਧਰੋਂ ਦਿਖਾਇਆ ਡਾਕਟਰ ਕਿੱਡਾ ਲੇਵਾ
ਮੁੱਲ ਜਮਾ ਜਾਇਜ਼ ਆ, ਬਾਕੀ ਜਿਹੜਾ ਮਾਨ ਤਾਨ ਮਾੜਾ ਮੋਟਾ।
ਬਈ, ਸੂਟ ਸੱਪੇ ਵਾਲਾ ਹੀ ਆ, ਐਵੇਂ ਅਗਲਾ ਕਹੀ ਜਾਵੇ ਸੱਤਰ ਬਹੱਤਰ ਲੈ ਲਾ, ਉਹ ਕੰਮ ਤਾਂ ਹੈ ਨਹੀਂ, ਕਿਉਂਕਿ ਬਹਿ ਨਜਾਇਜ਼ ਚੰਗੀ ਵਹਿੜ ਆ।
ਸਹੀ ਗੱਲ, ਨਜਾਇਜ਼ ਚੰਗੀ ਆ, ਸਹੀ ਗੱਲ ਆ।
ਹੂੰ
ਸੂਈ ਸਵਾਈ ਆ। ਦੋ ਨੰਬਰ ਕਿਹੜਾ ਸੂਆ ਬਈ?
ਇਹ ਵੀਰੇ ਚਾਰ ਦਿਨ ਦਾ ਪਹਿਲਾ ਸੂਆ ਵੱਛੀ ਆ, ਇਹ ਲੈ ਜੂ ਪੰਜ ਛੇ ਦਿਨ ਲੈ ਜੂ ਵੀਰੇ।
ਚਾਰ, ਪਹਿਲਾ ਸੂਆ। ਕਿੰਨੇ ਦਿਨ ਲੈਂਦੀ?
ਲੈ ਥਣ ਗੁਲਾਬੀ ਪੂਰਾ ਮੁੱਠੀ ਵਾਲਾ,
ਪੰਜ ਤੋਂ ਛੇ ਦਿਨ ਲੈਂਦੀ ਆ। ਆਰਡਰ ਦੇਖੋ, ਆਰਡਰ ਬੜਾ ਸੋਹਣਾ ਤਿਆਰ ਕਰ ਰਹੇ, ਗੁਲਾਬੀ ਥਣ, ਕੱਲਾ ਮੁੱਠੀ ਵਾਲਾ।
ਮੁੱਠੀ ਵਾਲਾ ਥਣ ਆਇਆ ਨੀ ਗੱਲ, ਥਣ ਮੂਹਰੋਂ ਵੀ ਦਿਖਾ ਡਾਕਟਰ, ਬਹੁਤ ਚੰਗਾ। ਲੈ ਲੈ ਨਾਲਾ ਨੂੜਾ ਦੇ ਕੇ ਆਏ ਡਾਕਟਰ, ਠੰਡੀ ਬਹੁਤ ਆ।
ਹਾਂ, ਮੂਹਰੋਂ ਵੀ ਲੇਵਾ ਦਿਖਾਣੇ। ਕਿਆ ਬਾਤ, ਕਿੰਨਾ ਦੁੱਧ ਦੇ ਦੂ ਸਾਗਰ?
ਦੁੱਧ ਦਾ ਵੀਹ ਕਿਲੋ ਡਾਕਟਰ ਖੁੱਲਾ ਦੇ ਦੂ ਬੱਚੇ, ਕੱਦ ਵਾਲੀ ਆ, ਬਹੁਤ ਚੰਗੀ ਆ,
ਖੋਲ ਦੇ ਬਈ ਤੋਰ। ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਥਣ ਲੇਵਾ ਚੰਗਾ, ਵੇਟ ਫੁੱਲ ਆ, ਫੇਸ ਬੜਾ ਪਿਆਰਾ।
ਬਰੀਡ ਫੁੱਲ ਆ, ਮੂੰਹ ਦੇਖ ਡਾਕਟਰ। ਲੈ
ਬੋਦੀ ਬਾਦੀ ਬਹੁਤ ਚੰਗੀ ਹੈ, ਚੰਗੀ ਆ ਬੜ ਸਨਕ।
ਹੂੰ ਪੂਰੇ ਕੱਦ ਕਾਠ ਵਾਲੀ ਬੱਚੀ ਆ, ਲੇਵਾ ਬਹੁਤ ਲਾਊ ਡਾਕਟਰ।
ਹੂੰ, ਸਹੀ ਗੱਲ ਆ ਬਾਈ। ਤੋਰਾ ਤਾਰਾ ਕਮਾਲ ਦਾ, ਕੱਚੀ ਜ਼ਰੂਰ ਆ ਬਾਈ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਕਮਾਲ ਦੀ ਤਿਆਰ ਕਰ।
ਪੂਰੀ ਠੰਡੀ ਐ ਡਾਕਟਰ ਵਾਲਾ, ਲੱਤਾਂ ਵਾਲੀ ਨਹੀਂ ਹੋਊਗੀ, ਉਹ ਨਹੀਂ ਗੱਲ।
ਹੂੰ, ਸਹੀ ਗੱਲ ਆ।
ਲੈ ਮੁੱਲ ਬਹੱਤਰ ਹਜ਼ਾਰ ਰੁਪਏ ਬਾਈ, ਕਰ ਦਿਆਂਗੇ ਬਾਈ ਥੋੜਾ ਥੋੜਾ।
ਤੇ ਮੁੱਲ ਕੀ ਹੈ ਵੀਰੇ ਇਹਦਾ? ਮਾਨਤਾਨ ਹੋ ਜਾ। ਠੀਕ, ਬਹੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਥਣ ਲੇਵੇ ਦੀ ਚੰਗੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਅੱਗੇ ਵੀਰੇ ਲਾਸਟ ਕਿਹੜਾ ਸੂਆ?
ਇਹ ਦੂਜਾ ਸੌ ਵੀਰੇ ਫਾਰਮ ਵਾਲੀ ਬੱਚੀ ਆ, ਜਰਸੀ ਆ, ਥੋੜਾ ਜਿਹਾ ਐਚ ਐਫ ਦਾ ਕ੍ਰਾਸ ਇਹਦੇ ਚ, ਵੱਡੀ ਦਾ ਨਜਾਇਜ਼ ਜ਼ਿਆਦੇ ਬਾਈ ਸੂ।
ਜਰਸੀ ਤੇ ਐਚ ਐਫ ਦਾ ਕ੍ਰਾਸ ਆ, ਆਰਡਰ ਕਮਾਲ ਦਾ।
ਹਾਂ ਹਫ਼ਤਾ ਲੈਂਦੀ ਆ ਬੱਚੀ ਬਈ ਹਜੇ। ਲੈ ਲੇਵਾ ਲੇਵਾ ਬਹੁਤ ਲਾਉਣਾ ਨੇ, ਥਾਣ ਬਹੁਤ ਚੰਗਾ ਲੈ, ਠੰਡੀ ਸੀ ਲੈਣੀ ਆ ਲੈ,
ਠੀਕ ਆ, ਹਫ਼ਤੇ ਦੀ ਕੱਚੀ ਆ, ਲੇਵਾ ਲੂਵਾ ਕਮਾਲ, ਕਿਆ ਬਾਤ ਆ ਬਈ, ਰੁੱਖ ਭਾਰੀ। ਹੂੰ, ਠੰਡੀ ਸੀਲ ਬਹੁਤ ਆ।
ਬਹੁਤ ਜ਼ਿਆਦਾ ਆ ਬਈ।
ਸਹੀ ਗੱਲ ਆ। ਕੱਦ ਫੁੱਲ, ਰਾਜੀ ਫੁੱਲ, ਚਮਕ ਚਮਕ ਚੰਗੀ, ਫੇਸ ਬੜਾ ਪਿਆਰਾ ਬਈ।
ਬਾਈ ਵੱਡੀ ਦਾ ਤੇ ਵਜਨ ਤਾਂ ਗੱਲ ਹੀ ਛੱਡ ਦੇ, ਪੇ ਕੱਪ ਗੱਡੀ ਜਿੱਡੀ ਬਹਿੜਾ ਲੈ।
ਹੂੰ, ਸਹੀ ਗੱਲ ਆ, ਪੇਕਅਪ ਜਿੱਡੀ ਵੈੜ ਆ।
ਥਾਣ ਲਈ ਵਾ ਦੇਖ ਡਾਕਟਰ ਮੂਹਰੋਂ ਆ ਕੇ ਕਿਸੇ ਦਾ ਨਾੜਾਂ ਦੇਖ, ਬਾਹਰ ਗਿਆ ਨਾੜਾਂ ਹੀ ਕਹਿੰਦੀ ਬਾਈ।
ਸਹੀ ਗੱਲ। ਕਿਆ ਕਿੰਨਾ ਦੁੱਧ ਦਾ ਰਿਕਾਰਡ?
ਅਠਾਈ ਕਿਲੋ ਦੁੱਧ ਦਿੱਤਾ ਕੰਡੇ ਵਾਲੇ ਦਾ, ਸਾਰਾ ਲੇਵਾ ਨਾੜਾਂ ਨਾਲ ਹੀ ਭਰਿਆ ਪਿਆ।
ਨਾੜਾਂ ਨੂੜਾਂ ਬਹੁਤ ਚੰਗੀਆਂ। ਸਹੀ ਗੱਲ ਆ ਬਈ, ਮੁੱਠੀ ਵਾਲਾ ਥਣ।
ਤੀਹ ਕਿਲੋ ਪੋਲੇ ਜਿਹਾ ਨਾਲ ਦੁੱਧ ਦੇਣਾ ਬਾਹਰ ਨੇ।
ਹੂੰ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਮੂੰਹ ਮਾ ਦੇ ਡਾਕਟਰ ਲੈ। ਹਾਂ ਤੋੜ ਦਿੰਦੇ ਆ।
ਫੇਸ ਬੜਾ ਪਿਆਰਾ, ਰਾਜੀ ਫੁੱਲ, ਟਰੱਕ ਜਿੱਡੀ ਵਹਿੜ ਆ ਬਾਈ, ਤੇ ਲੇਵਾ ਲੂਵਾ ਕਮਾਲ ਦਾ ਬਾਈ।
ਬਹੁਤ ਵੱਡੀ ਆ ਵੀਰੇ ਯਾਰ, ਲੰਮੀ ਲੰਮੀ ਤੇ ਕੱਦ ਕੁੱਦ ਬਹੁਤ ਜ਼ਿਆਦਾ ਬੈੜ ਦਾ।
ਹੂੰ, ਚਮਕ ਚਮਕ ਫੁੱਲ ਆ ਬਈ, ਤੋਰਾ ਤਾਰਾ ਵੀ ਕਮਾਲ ਆ ਵਹਿੜ ਦਾ। ਦੁੱਧ ਵਾਕਈ ਚੰਗੀ ਚੰਗਾ ਪਾ ਦੂ। ਵੱਡੀ ਗੱਲ, ਗਰਮੀ ਨਹੀਂ ਮੰਨਦੀ ਬਿਲਕੁਲ, ਫੈਂਟ ਫੂੰਡ ਆ ਜਿਹੜੀ ਕਰਮ ਵਾਲੀ ਫੁੱਲ।
ਲੈ ਵੱਡੀ ਵੱਡੀ ਦਾ ਅੰਤ ਹੀ ਨਹੀਂ ਵਜਨ ਵਜਨ ਚੌੜੀ ਚੌੜੀ ਬਹੁਤ ਲੈ, ਠੰਡੀ ਸੀ ਲਾ,
ਹੂੰ, ਲੈ ਬਾਈ, ਕਿਆ ਬਾਤ ਆ, ਲੇਵਾ ਬਹੁਤ ਚੰਗਾ ਹੂੰ,
ਬੜਾ ਚੰਗਾ ਥਣ ਥਣ ਬਹੁਤ ਚੰਗਾ ਹਜੇ ਬਣਾਊ ਡਾਕਟਰ ਬਹੁਤ ਲੇਵਾ ਤਾਂ ਫਾੜੀ ਵਾਲਾ ਲੇਵਾ।
ਸਹੀ।
ਇਧਰੋਂ ਵੀ ਦਿਖਾ ਦੇ ਕਿੰਨਾ ਚੰਗਾ ਥਾਣਾ ਰੋਣਾ ਦੀ ਬਾਈ।
ਹੂੰ, ਤੇ ਮੁੱਲ ਕੀ ਆ ਭਰਾ ਦਾ?
ਮੁੱਲ ਦਾ ਫੋਨ ਤੇ ਕਰਾਂ ਜਾਂ ਜਾਇਜ਼।
ਜਾਇਜ਼ ਹੋ ਮੁੱਲ ਇਹਦਾ ਫੋਨ ਤੇ ਹੋ ਜਾਊ।
ਹਾਂ
ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਾਈ ਜਾਇਜ਼ ਹੋਊਗਾ।
ਲੈ
ਕਮਾਲ ਆ ਬੈੜ, ਫੁੱਲ ਕੱਦ ਵੱਡ ਤੇ ਰੰਗ ਰੂਪ ਚੰਗਾ, ਤੋਰਾ ਤਾਰਾ ਕਮਾਲ ਦਾ ਬਾਈ। ਅੱਗੇ ਵੀਰੇ ਟੌਪ ਬਰੀਡ ਬੱਚੀ ਜਰਸੀ ਆ,
ਹਾਂ ਪਿਓਰ ਜਰਸੀ ਹੋਈ ਪੰਜਾਹ ਜ਼ੀਰੋ ਬਾਹਰ ਦੇ ਸੀ ਡੈਨਮਾਰਕ ਦੇ।
ਪੰਜਾਹ ਜ਼ੀਰੋ ਬਾਹਠ ਸੀਮਨ ਦੀ ਬੱਚੀ ਆ ਬਈ, ਡੈਨਮਾਰਕ ਦੀ।
ਹਾਂ ਮੂੰਹ ਮਾ ਦੇ ਡਾਕਟਰ ਲੈ, ਸੱਤਵਾਂ ਮਹੀਨੇ ਸੱਤ ਮਹੀਨੇ ਦੀ ਬੱਚੀ ਹੈ ਜੀ।
ਮੂੰਹ ਮਾਂ ਦੇਖੋ, ਸੱਤ ਮਹੀਨਿਆਂ ਦੀ ਉਮਰ ਆ। ਫੇਸ ਦੇਖੋ ਬਾਈ, ਬੋਦੀ ਦਿਖਾ ਦੇ ਬਾਈ।
ਹਾਂ ਬਾਹਲੀ ਚੰਗੀ ਡਾਕਟਰ ਆ, ਫੁੱਲ ਬਰੀਡ ਆ।
ਫੇਸ ਆ ਜਿਹੜਾ ਕਰਮ ਵਾਲੀ ਦਾ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ ਬਹੁਤ।
ਲੈ ਲੈ ਕੰਨ ਦੇਖ, ਨਿੱਕਾ ਨਿੱਕਾ ਆਇਆ ਨੀ ਗੱਲ, ਥਣ ਬੜਾ ਨਹੀਂ ਚੰਗਾ, ਝੋਲੀ ਥਣ ਲੈ ਡਾਕਟਰ
ਸਹੀ ਗੱਲ, ਜਾਤ ਬਰੀਡ ਫੁੱਲ ਚੰਗੀ ਆ, ਕੱਦ ਵੱਡ ਚੰਗਾ, ਝੋਲੀ ਜ਼ਰੂਰ ਚੈੱਕ ਕਰਵਾ ਬਈ, ਗੱਬਣਾ ਵਾਂਗੂ ਝੋਲੀ ਲਈ ਬੈਠੀ ਆ।
ਲੈ। ਹਾਂ ਬਾਹਲਾ ਨਹੀਂ ਚੰਗਾ ਥਣ ਡਾਕਟਰ।
ਕਿਆ ਬਾਤ ਆ ਬਈ, ਕੱਲਾ ਕੱਲਾ ਥਣ ਲੈ, ਝੋਲੀ ਦੇਖੋ ਬਹੁਤ ਚੰਗਾ, ਗੁਲਾਬੀ ਥਣ, ਸੱਤ ਮਹੀਨਿਆਂ ਦੀ ਉਮਰ ਹੈ, ਚੰਗੇ ਸੀਮਨ ਚ।
ਇਹ ਸੱਤ ਮਹੀਨੇ ਦੀ ਹੋਈ ਆ, ਐ ਨੀ ਵੀ ਵੱਧ ਹੋਊਗੀ, ਜਾਨ ਪ੍ਰਾਣ ਬਥੇਰੀ ਆ ਬੱਚੀ ਚ ਬਈ।
ਮਾਂ ਦਾ ਦੁੱਧ ਕਿੰਨਾ ਸੀ?
ਅਠਾਈ ਉਨੱਤੀ ਕਿਲੋ ਦਾ ਰਿਕਾਰਡ ਆ ਮਾਂ ਦਾ।
ਅਠਾਈ ਤੋਂ ਉਨੱਤੀ ਲੀਟਰ ਦਾ ਬਾਈ ਨੇ ਦੁੱਧ ਦਾ ਰਿਕਾਰਡ ਦੱਸਿਆ।
ਲੈ
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਤੋਰਾ ਤਾਰਾ ਬੱਚੀ।
ਪੈਠ ਫੁੱਟ ਬਹੁਤ ਚੰਗੀ ਆ, ਪੈਰਾਂ ਪੂਰਾਂ ਦੀ ਬਹੁਤ ਵਧੀਆ ਬੱਚੀ ਆ।
ਸਹੀ ਗੱਲ ਆ ਬਾਈ।
ਹੂੰ।
ਲੈ ਬਰੀਡ ਬਾਈ ਬਹੁਤ ਚੰਗੀ ਆ, ਚਮਕ ਚਮਕ ਕਲਰ ਕੁਲਰ ਬਹੁਤ ਚੰਗਾ, ਥਣ ਬੜਾ ਕਮਾਲ ਦਾ, ਗੁਲਾਬੀ ਥਣ।
ਬਹੁਤ ਚੰਗੇ ਲੰਬਾਈ ਨੂੰ ਵੀ ਬੱਚੀ ਦੀ, ਕੱਦ ਵਾਲੀ ਹੈ, ਛੋਟੀ ਨਹੀਂ ਬੱਚੀ ਬਈ।
ਹਾਂਜੀ, ਕੀ ਮੁੱਲ ਆ ਭਰਾ?
ਇਹਦਾ ਬਾਈ ਹਜ਼ਾਰ ਦੀ ਦੇ ਦਾਂਗੇ ਬਸ ਬਈ ਯਾਰ, ਕਰ ਦਿਆਂਗੇ ਬਈ।
ਮਾਨਤਾਨ ਹੋ ਜੂ? ਬਾਈ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਝੋਲੀ ਝਾਲੀ ਬਹੁਤ ਚੰਗੀ ਆ, ਥਣ ਚੰਗਾ, ਗੁਲਾਬੀ ਥਣ ਲੱਗਿਆ, ਗੱਬਣਾ ਬੱਚਾ ਝੋਲੀ ਚ ਪਾਉਣ।
ਬਹੁਤ ਚੰਗੀ ਬੱਚੀ ਤਾਂ ਹੀ ਲਈ ਆਪਾਂ, ਬੱਚੀ ਤਾਂ ਲੈਂਦੇ ਨਹੀਂ ਬਈ ਨਾਲੇ।
ਹੂੰ, ਬੱਚੀ ਦਾ ਬਾਈ ਲੈਂਦਾ ਨਹੀਂ ਕਿਸੇ।
ਲਿਆ ਵਾਲੇ ਬੰਦੇ ਤੋਂ ਲਈ ਆ, ਪੂਰੇ ਚੰਗੇ ਸੀਮਨ ਦੀ, ਐ ਨਹੀਂ ਗੱਲ, ਕਹਿਣ ਦੀ ਗੱਲ ਨਹੀਂ ਸੀਮਨ ਦੀ, ਪੂਰੇ ਚੰਗੀ ਹੈ, ਪੈਟ ਫੁੱਟ ਬਹੁਤ ਚੰਗੇ, ਮਾਂ ਦਾ ਰਿਕਾਰਡ ਵੀ ਬਹੁਤ ਚੰਗਾ।
ਠੀਕ ਆ, ਝੋਲੀ। ਹੂੰ, ਸਹੀ ਗੱਲ ਆ ਬਾਈ। ਨਾਗ ਬਾਈ ਕੋਲੇ ਚਾਰ ਸੀ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।